ਧਿਆਨ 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 ਧਿਆਨ।
ਹਾਂਜੀ ਸਰ, ਹਾਂਜੀ ਸਰ।
ਦੇਖੋ, ਇਸ ਤਰ੍ਹਾਂ ਹੈ ਕਿ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਜਿੰਨੇ ਮੀਂਹ ਇਸ ਵਾਰੀ ਪਏ ਨੇ, ਇਹਨੇ ਮੈਂ ਸਮਝਦਾ ਕਈ ਦਹਾਕਿਆਂ ਦੀ ਕੀ ਸਦੀ ਦੇ ਹੀ ਰਿਕਾਰਡ ਨੇ ਜਿਹੜੇ ਸਾਰੇ ਤੋੜ ਦਿੱਤੇ। ਤੇ ਜਿੱਥੇ ਪੰਜਾਬ ਦੇ ਵਿੱਚ ਇੰਨੇ ਮੀਂਹ ਪਏ ਨੇ, ਉੱਥੇ ਹੀ ਬਹੁਤ ਵੱਡੀ ਮਾਰ ਹੈ ਜਿਹੜੀ ਉਹ ਜਿਹੜੇ ਪਹਾੜੀ ਇਲਾਕੇ ਨੇ ਹਿਮਾਚਲ ਵਗੈਰਾ, ਉੱਥੇ ਵੀ ਜਿਵੇਂ ਲੈਂਡਸਲਾਈਡ ਹੋ ਰਹੀਆਂ ਨੇ, ਬੱਦਲ ਫਟ ਰਹੇ ਨੇ, ਉਹਦੇ ਕਰਕੇ ਵੀ ਪਾਣੀ ਜਿਹੜਾ ਕਾਫੀ ਪੰਜਾਬ ਦੇ ਵਿੱਚ ਆ ਰਿਹਾ ਹੈ। ਪਿਛਲੇ ਕਈ ਦਿਨਾਂ ਤੋਂ ਹਾਲਾਤ ਗੰਭੀਰ ਬਣੇ ਹੋਏ ਸੀਗੇ, ਪਰ ਪਹਿਲੇ ਦਿਨ ਤੋਂ ਹੀ bhagwant mann ਜੀ ਦੀ ਸਰਕਾਰ, ਸਾਡੇ ਸਾਰੇ ਕੈਬਨਿਟ ਦੇ ਸਾਥੀ, ਮੇਰੇ ਵੀਰ ਲਾਲਜੀਤ ਭੁੱਲਰ ਜੀ, ਇਹਨਾਂ ਦਾ ਇਲਾਕਾ ਪੈਂਦਾ ਹੈ, ਹਰਭਜਨ ਜੀ, ਸਾਰੀ ਸਾਰੀ ਕੈਬਨਿਟ ਹੈ ਜਿਹੜੀ ਉਹ ਲੋਕਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਸਹਾਇਤਾ ਕਰਨ ਦੇ ਲਈ ਬਚਾਅ ਕਾਰਜ ਦੇ ਜਿਹੜੇ ਉਹਨਾਂ ਦੇ ਵਿੱਚ ਲੱਗੀ ਹੋਈ ਹੈ। ਔਰ ਮੈਂ ਸਮਝਦਾ ਕਿ ਚਾਹੇ ਪ੍ਰੋਬਲਮ ਵੱਡੀ ਹੈ, ਪਰ ਜਦੋਂ ਮੋਢੇ ਨਾਲ ਮੋਢਾ ਲਾ ਕੇ ਬੰਦਾ ਖੜ੍ਹ ਜਾਂਦਾ ਤੇ ਮੈਂ ਸਮਝਦਾ ਕਿ ਆਪਾਂ ਵੱਡੀ ਤੋਂ ਵੱਡੀ ਮੁਸ਼ਕਲ ਹੈ ਜਿਹੜੀ ਉਹ ਉਹਨੂੰ ਸਰ ਕਰ ਸਕਦੇ ਹਾਂ। ਅੱਜ ਇੱਥੇ ਦਰਿਆ ਤੇ ਆਏ ਹਾਂ, ਤੁਸੀਂ ਬੰਨ੍ਹ ਤੇ ਬਾਈ ਲਾਲਜੀਤ ਜੀ ਉਹਨਾਂ ਨਾਲ, ਹਰਭਜਨ ਜੀ ਨਾਲ ਗੱਲ ਹੋਈ ਕਿ ਕਾਫੀ ਇੱਥੇ ਹਾਲਾਤ ਨੇ ਜਿਹੜੇ, ਪਰ ਮੈਂ ਇੱਕ ਗੱਲ ਦਾ ਵਿਸ਼ਵਾਸ ਦਿਵਾਉਣਾ ਚਾਹੁੰਦਾ, ਮੇਰੇ ਸਾਰੇ ਕਿਸਾਨ ਵੀਰ ਖੜ੍ਹੇ ਨੇ, ਕਿ ਸਰਕਾਰ ਦਿਨ ਰਾਤ ਤੁਹਾਡੇ ਨਾਲ ਖੜ੍ਹੀ ਹੈ। ਕਿਸਾਨੀ ਦਾ ਜਿੰਨਾ ਨੁਕਸਾਨ ਹੋ ਰਿਹਾ ਉਹਦਾ ਇੱਕ ਵਾਰੀ ਜਦੋਂ ਸਿਚੁਏਸ਼ਨ ਨਾਰਮਲਾਈਜ਼ ਹੋ ਜਾਂਦੀ ਹੈ, ਗਿਰਦੌਰੀਆਂ ਨੇ ਜਿਹੜੀਆਂ ਉਹ ਵੀ ਹੋਣਗੀਆਂ ਔਰ ਜੋ ਬਣਦਾ ਮੁਆਵਜ਼ਾ ਜਿਹੜਾ ਉਹ ਵੀ ਦਿੱਤਾ ਜਾਊਗਾ। ਪਰ ਸਭ ਤੋਂ ਪਹਿਲਾਂ ਅੱਜ ਦੀ ਘੜੀ ਜਿਹੜੀ ਪਹਿਲ ਹੈ ਉਹ ਇਹੀ ਹੈ ਕਿ ਜੋ ਜਾਨੀ ਔਰ ਮਾਲੀ ਨੁਕਸਾਨ ਹੈ ਉਹਨੂੰ ਬਚਾਇਆ ਜਾ ਸਕੇ, ਡੰਗਰ ਪਸ਼ੂਆਂ ਦਾ ਜਿਹੜਾ ਨੁਕਸਾਨ ਹੋਣ ਦਾ ਖਦਸ਼ਾ ਬਣਿਆ ਹੋਇਆ ਉਹਨੂੰ ਬਚਾਇਆ ਜਾ ਸਕੇ। ਸਾਰੇ ਇਸ ਕੰਮ ਦੇ ਉੱਪਰ ਮੈਂ ਸਮਝਦਾ ਕਿ ਇਹ ਕਿਸੇ ਇੱਕ ਦਾ ਕੰਮ ਨਹੀਂ ਹੈਗਾ, ਇਹ ਤਾਂ ਇਨਸਾਨੀਅਤ ਦਾ ਕੰਮ ਹੈ ਤੇ ਉਹੀ ਸਾਰੇ ਆਪਾਂ ਲੱਗੇ ਹੋਏ ਹਾਂ।
ਇਨ ਫਿਊਚਰ ਜਦੋਂ ਪ੍ਰੋਗਰਾਮ ਹੋਊਗਾ ਕਿ ਜਿਹੜੇ ਬੰਨ ਕੱਚੇ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਵੀ ਬਣਾਉਂਦਾ
ਡੈਫੀਨੇਟਲੀ ਜੀ, ਇਹੀ ਲਾਲਜੀਤ ਜੀ ਨੇ ਵੀ ਕਿਹਾ, ਇਹੀ ਸਾਰੇ ਸਾਥੀਆਂ ਨੇ ਕਿਹਾ ਕਿ ਜਿਹੜੇ ਬੰਨ੍ਹ ਕੱਚੇ ਨੇ ਉਹਨਾਂ ਨੂੰ ਵੀ ਪੱਕੇ ਕਰਨ ਦਾ ਕੰਮ ਜਿਹੜਾ ਹੋਣਾ ਚਾਹੀਦਾ, ਜਿਵੇਂ ਨੋਚਾਂ ਲੱਗੀਆਂ ਹੋਈਆਂ ਨੇ, ਤਾਂ ਕਿ ਸਾਈਡਾਂ ਦੇ ਉੱਪਰ ਪਾਣੀ ਦੀ, ਬੰਨਾਂ ਦੇ ਉੱਪਰ ਪਾਣੀ ਦੀ ਧੱਕ ਘੱਟ ਪਵੇ ਔਰ ਪਾਣੀ ਵਿਚਾਲੇ ਬਣਾਵਾਂਗੇ ਔਰ ਅੱਗੇ ਵਾਸਤੇ ਇਹੋ ਜਿਹੀ ਮੁਸ਼ਕਲਾਂ ਨਾ ਆਉਣ, ਦਿੱਕਤਾਂ ਨਾ ਆਉਣ, ਉਹਦੇ ਉੱਪਰ ਕੰਮ ਜਿਹੜਾ ਸਰਕਾਰ ਕਰੂਗੀ। ਲਾਲਜੀਤ ਜੀ ਔਰ ਇਹ ਤੋਂ ਆ ਲਓ ਜੀ।
ਕਿੰਨਾ ਕੁ ਹੈਲਪ ਮਿਲ ਪਾ ਰਹੀ ਕਿਸਾਨਾਂ ਨੂੰ?
ਦੇਖੋ, ਪਿਛਲੇ ਵੀਹ ਪੰਜੀ ਦਿਨਾਂ ਤੋਂ ਲਗਾਤਾਰ ਬਾਰਿਸ਼ ਜਿਹੜੀ ਆ ਹੋ ਰਹੀ ਆ। ਹੁਣ ਵੀ ਆਪਾਂ ਬਾਰਿਸ਼ ਦੇ ਵਿੱਚ ਹੀ ਖੜ੍ਹੇ ਹਾਂ। ਪਹਾੜਾਂ ਦੇ ਵਿੱਚ ਵੀ ਬਾਰਿਸ਼ ਹੋ ਰਹੀ ਆ, ਇੱਧਰ ਪੰਜਾਬ ਦੇ ਵਿੱਚ ਵੀ ਬਾਰਿਸ਼ ਹੋ ਰਹੀ ਆ ਔਰ ਪਾਣੀ ਦਾ ਪੱਧਰ ਜਿਹੜਾ ਇੱਧਰ ਸਾਡਾ ਹਰੀਕੇ ਆ, ਸਤਲੁਜ ਤੇ ਬਿਆਸ ਜਿੱਥੇ ਆ ਕੇ ਇਕੱਠਾ ਹੁੰਦਾ, ਉੱਥੋਂ ਅੱਗੇ ਪਾਣੀ ਦਾ ਫਲੋ ਬਹੁਤ ਜ਼ਿਆਦਾ ਵੱਧ ਜਾਂਦਾ। ਤੇਈ ਦੇ ਵਿੱਚ ਆਪਾਂ ਦੇਖਿਆ, ਤੇਈ ਦੇ ਵਿੱਚ ਵੀ ਇਸ ਤਰ੍ਹਾਂ ਦੀ ਸਥਿ- ਸਥਿਤੀ ਸੀਗੀ ਤੇ ਹੋਰ ਜ਼ਿਆਦਾ ਇਸ ਤੋਂ ਵੀ ਮਾੜੀ ਸੀਗੀ। ਸੋ ਅਹ ਸਾਡੀ ਸਰਕਾਰ, ਸਾਡੇ ਵਲੰਟੀਅਰਸ, ਸਾਡੇ ਅਹ ਬਾਬੇ ਕਾਰ ਸੇਵਾ ਵਾਲੇ, ਖਾਸ ਤੌਰ ਤੇ ਸਾਡੀ ਸਾਧ ਸੰਗਤ ਪੂਰੇ ਇਲਾਕੇ ਦੀ ਜਿਹੜੀ ਆ ਦਿਨ ਰਾਤ ਉਹਨਾਂ ਨੇ ਇੱਕ ਕੀਤਾ ਹੋਇਆ ਔਰ ਜਿੱਥੇ ਜਿੱਥੇ ਵੀ ਕੋਈ ਅਹ, ਬੰਨ੍ਹ ਨੂੰ ਖਤਰਾ ਲੱਗਦਾ ਹੈ, ਉੱਥੇ ਆ ਦੇਖੋ ਤੁਸੀਂ ਬੋਰੀਆਂ ਭਰ ਭਰ ਕੇ ਤੇ ਉਸੇ ਨਾਲ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ। ਅੱਜ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਸਾਡੇ ਕੈਬਨਿਟ ਦੇ ਵਜ਼ੀਰ ਸ਼੍ਰੀ ਅਮਨ ਅਰੋੜਾ ਜੀ ਸਥਿਤੀ ਦਾ ਜਾਇਜ਼ਾ ਲੈਣ ਪਹੁੰਚੇ ਨੇ ਔਰ ਬੜੀ ਸਾਨੂੰ ਇਹਨਾਂ ਤੇ ਮਾਣ ਆ ਕਿ ਜਿੱਥੇ ਜਿੱਥੇ ਵੀ ਕੋਈ ਇਸ ਤਰ੍ਹਾਂ ਦੀ ਰਾਹਤ ਸਮੱਗਰੀ ਦੀ ਲੋੜ ਹੁੰਦੀ ਆ, ਉੱਥੇ ਤੁਰੰਤ ਪਹੁੰਚਦੇ ਨੇ। ਸਰਦਾਰ ਲਾਲਜੀਤ ਭੁੱਲਰ ਸਾਹਿਬ ਤੇ ਦਿਨ ਰਾਤ ਇਹਨਾਂ ਨੇ ਇੱਕ ਕੀਤਾ ਹੋਇਆ, ਹਮੇਸ਼ਾ ਹੀ ਸੰਗਤ ਦੇ ਨਾਲ ਆਪ ਖੜੇ ਨੇ। ਤੇ ਮੈਂ ਇਹੀ ਇੱਥੇ ਅਪੀਲ ਕਰੂੰਗਾ ਕਿ ਇਹ ਕੁਦਰਤੀ ਆਫਤ ਹੈ ਔਰ ਕੁਦਰਤੀ ਆਫਤ ਦਾ ਸਾਹਮਣਾ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਯੋਗਦਾਨ ਪਾਉਣਾ ਚਾਹੀਦਾ। ਔਰ ਹਰ ਕੋਈ ਪੰਜਾਬ ਖੇਤੀਬਾੜੀ ਪ੍ਰਧਾਨ ਸੂਬਾ ਹੈ, ਇੱਥੇ ਅੱਜ ਇਹ ਨਹੀਂ ਆ ਕਿ ਕਿਸਾਨਾਂ ਦਾ ਨੁਕਸਾਨ ਹੋ ਗਿਆ ਤੇ ਬਾਕੀ ਨਹੀਂ, ਸਾਡੀ ਤੇ ਸਾਰੀ ਇਕੋਨਮੀ ਜਿਹੜੀ ਆ ਉਹ ਫਸਲਾਂ ਤੋਂ ਹੀ ਚੱਲਦੀ ਹੈ। ਸੋ ਪੂਰੇ ਭਾਈਚਾਰੇ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ ਮੇਰੀ ਇਹੋ ਹੀ ਅਪੀਲ ਆ ਕਿ ਜੋ ਵੀ ਜਿੱਥੇ ਵੀ ਆਪਾਂ ਇਹ ਕੁਦਰਤੀ ਆਫਤ ਜਿਹੜੀ ਆਈ ਹੈ, ਇਹਦੇ ਤੋਂ ਪ੍ਰਭਾਵਿਤ ਲੋਕ ਨੇ, ਉਹਨਾਂ ਦੀ ਜ਼ਰੂਰ ਮਦਦ ਕਰੀਏ।
ਆਏ, ਉਹਦੇ ਬਾਅਦ ਤੇਈ ਝਾੜ ਆਏ, ਫਿਰ ਪੱਚੀ ਚ ਆਏ। ਜੇ ਛਿਆਂ ਸਾਲਾਂ ਦੇ ਵਿੱਚੋਂ ਚਾਰ ਵਾਰਾਂ ਚਾਰ ਸਾਲ ਇਹਨਾਂ ਦਾ ਨੁਕਸਾਨ ਹੋ ਗਿਆ, ਉਹਦਾ ਮਤਲਬ ਹੈ ਵੀ ਜਿਹੜੀ ਦੋ ਸਾਲ ਇਹਨਾਂ ਫਸਲ ਵੇਚੀ ਉਹ ਲਈ ਪੱਧਰ ਪੁੱਧਰ ਕਰਨ ਤੇ ਲੱਗ ਗਈ। ਮੈਂ ਤੇ ਇਹਨਾਂ ਦੇ ਜਜ਼ਬੇ ਤੋਂ, ਜਿਹੜੇ ਸਾਡੇ ਕਿਸਾਨ ਭਰਾ ਨੇ, ਇਹਨਾਂ ਦੇ ਜਜ਼ਬੇ ਤੋਂ ਬੜਾ ਹੈਰਾਨ ਆ ਵੀ ਇਹ ਬੰਦੇ ਨੋ ਪ੍ਰੋਫਿਟ ਨੋ ਲਾਸ, ਵੀ ਜਿਹੜੇ ਵੱਟੇ ਉੱਤੇ ਲਾਗੇ ਪੈਲੀ ਪੱਧਰ ਕਰਨ ਤੇ, ਬੜਾ ਇਹਨਾਂ ਦਾ ਹੌਸਲਾ ਆ। ਇਹਨਾਂ ਦਾ ਹੌਸਲਾ ਇਸੇ ਤਰ੍ਹਾਂ ਹੀ ਅਸੀਂ ਬੁਲੰਦ ਰੱਖਾਂਗੇ, ਕਿਉਂਕਿ ਸਾਡੇ ਭਰਾ ਨੇ। ਅਸੀਂ ਲਗਾਤਾਰ ਜਦੋਂ ਵੀ ਕੋਈ ਆਫਤ ਆਈ ਆ, ਮੈਂ ਭਰਾਵਾਂ ਨਾਲ ਡਟਿਆ ਰਿਹਾ, ਖੜਿਆ ਰਿਹਾ, ਗਾਂਹ ਵੀ ਖੜੇ ਰਵਾਂਗੇ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਪ੍ਰਧਾਨ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਦਾ, ਜਿਹੜੇ ਅੱਜ ਸਾਡੇ ਹਲਕੇ ਦੇ ਵਿੱਚ ਜਿਹੜੇ ਹੜ੍ਹ ਪੀੜਤ ਸਾਡੇ ਭਰਾ ਨੇ, ਉਹਨਾਂ ਵਾਸਤੇ ਰਾਹਤ ਸਮੱਗਰੀ ਲੈ ਕੇ ਆਏ ਆ, ਰਾਸ਼ਨ ਲੈ ਕੇ ਆਏ ਆ ਜਾਂ ਜੋ ਵੀ ਘਰ ਵਰਤੋਂ ਦੀਆਂ ਚੀਜ਼ਾਂ ਨੇ ਉਹ ਲੈ ਕੇ ਆਏ ਆ। ਇਹਨਾਂ ਦੇ ਸਾਰੇ ਸਾਥੀਆਂ ਦਾ ਧੰਨਵਾਦ ਕਰਦੇ ਆ। ਨਾਲ ਹਰਭਜਨ ਸਿੰਘ ਈਟੀਓ ਜੀ, ਜਿਹੜੇ ਮੇਰੇ ਨਾਲ ਸਰਦਾਰ bhagwant mann ਜੀ ਨੇ, ਮੁੱਖ ਮੰਤਰੀ ਪੰਜਾਬ ਜੀ ਨੇ ਤਰਨ ਤਾਰਨ ਡਿਸਟ੍ਰਿਕਟ ਦੇ ਵਿੱਚ ਜਿਹੜੇ ਹੜ੍ਹ ਆਏ ਆ, ਉਹਦੇ ਸਬੰਧ 'ਚ ਜੇ ਕਿਸੇ ਨੂੰ ਵੀ ਕੋਈ ਲੋੜ ਆ, ਉੱਥੇ ਮੇਰੀ ਤੇ ਈਟੀਓ ਸਾਹਿਬ ਦੀ ਡਿਊਟੀ ਲਾਈ ਆ। ਅਸੀਂ ਲਗਾਤਾਰ ਲੋਕਾਂ ਦੇ ਸੰਪਰਕ 'ਚ ਆ, ਜਿੱਥੇ ਜੋ ਵੀ ਲੋੜ ਹੁੰਦੀ ਆ ਉਹ ਅਸੀਂ ਲੋੜ ਪੂਰੀ ਕਰਦੇ ਆ। ਅੱਗੇ ਅਸੀਂ ਆਪਦੇ ਜਿਹੜੇ ਸਾਡੇ ਸਰਪੰਚ ਨੇ, ਅਸੀਂ ਖੁਦ ਸਾਰਿਆਂ ਨੇ ਰਲ ਮਿਲ ਕੇ ਬੜੀ ਸੇਵਾ ਕੀਤੀ ਆ। ਜਿਹੜੀਆਂ ਸੰਗਤਾਂ ਆਸਿਓਂ ਪਾਸਿਓਂ, ਜਿਵੇਂ ਜੀਰੇ ਹਲਕੇ ਤੋਂ, ਫਿਰੋਜ਼ਪੁਰ ਤੋਂ, ਬਠਿੰਡੇ ਵੱਲੋਂ, ਪੂਰੇ ਮਾਲਵੇ ਦੁਆਬੇ ਚੋਂ, ਮਾਝੇ ਚੋਂ, ਜਿੱਥੋਂ ਵੀ ਇੱਥੇ ਸੇਵਾ ਕਰਨ ਆਉਂਦੇ ਆ, ਰਾਸ਼ਨ ਲੈ ਕੇ ਆਉਂਦੇ ਆ, ਉਹਨਾਂ ਸਾਰੇ ਵੀਰਾਂ ਦਾ ਵੀ ਧੰਨਵਾਦ। ਪਰ ਮੈਂ ਇਹ ਬੇਨਤੀ ਸਾਰੇ ਭਰਾਵਾਂ ਨੂੰ ਕਰਨੀ ਚਾਹੁੰਦਾ ਵੀ ਬੰਨ ਦੇ ਦੂਜੇ ਬੰਨੇ ਕੋਈ ਨੁਕਸਾਨ ਨਹੀਂ ਹੋਇਆ, ਬੰਨ ਦੇ ਉਰਲੇ ਬੰਨੇ ਕੁਝ ਵੀ ਨਹੀਂ ਰਿਹਾ। ਤੇ ਕਈ ਵਾਰ ਕੀ ਹੁੰਦਾ, ਜਿਹੜੇ ਬੰਨ ਦੇ ਦੂਜੇ ਬੰਨੇ ਵਾਲੇ ਆ ਉਹ ਸਾਰਾ ਕੁਝ ਲੈ ਜਾਂਦੇ, ਜਿਹੜੇ ਬੰਨ ਦੇ ਇੱਧਰ ਦਰਿਆ ਵਾਲੇ ਪਾਸੇ ਆ ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ। ਜਿੰਨੇ ਦਾਨ ਕਰਨਾ ਉਹ ਸਿੱਧਾ ਦਾਨ ਉਹਨਾਂ ਬੰਦਿਆਂ ਤੱਕ ਪਹੁੰਚਾਵੇ ਜਿਨ੍ਹਾਂ ਦੀ ਦਰਿਆ ਦੇ ਵਿੱਚ ਜ਼ਮੀਨ ਆ, ਜ਼ਮੀਨ ਰੁੜ ਗਈ ਆ, ਬਰਬਾਦ ਹੋ ਗਈ ਆ, ਘਰ ਬਰਬਾਦ ਹੋ ਗਿਆ, ਉਹਨਾਂ ਲੋਕਾਂ ਨੂੰ ਅੱਜ ਮਦਦ ਦੀ ਲੋੜ ਆ।
ਵੀਡੀਓ ਸਾਹਿਬ
ਜਿਹੜੀ ਇਹ ਢਾਹ ਲੱਗੀ ਆ, ਸਾਡਾ ਸਾਰਾ ਹੀ ਪ੍ਰਸ਼ਾਸਨ ਇੱਥੇ ਲੱਗਾ ਆ। ਸਾਡੇ ਸੰਤ ਸਮਾਜ ਦੇ ਸੰਤ ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ ਜੀ ਦੀ ਜਥੇਬੰਦੀ ਲੱਗੀ ਆ, ਬਾਬਾ ਅਵਤਾਰ ਸਿੰਘ ਜੀ ਦੀ ਜਥੇਬੰਦੀ ਲੱਗੀ ਆ, ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ ਉਹਨਾਂ ਦੇ ਜਥੇਬੰਦੀ ਲੱਗੀ ਆ। ਸਾਡਾ ਸਾਰਾ ਹੀ ਪ੍ਰਸ਼ਾਸਨ ਉਹ ਵੀ ਨਾਲ ਹੈਲਪ ਕਰਦੇ ਪਏ ਆ। ਬਾਕੀ ਜਦੋਂ ਇਹ ਪਾਣੀ ਲੱਥਦਾ ਆ ਤੇ ਗਾਂਹ ਇੱਥੇ ਪੱਥਰ ਲਵਾਵਾਂਗੇ, ਜਿਹੜਾ ਪੱਥਰ ਲੱਗੇ ਤੇ ਜਿਹੜੀ ਢਾਹ ਲੱਗ ਗਈ ਆ ਉਦੋਂ ਗਾਂਹ ਢਾਹ ਵਧੇ ਨਾ, ਕਿਉਂਕਿ ਇਹਦੇ ਨਾਲ ਹੀ ਤੇ ਲੋਕਾਂ ਦੇ ਘਰ ਸ਼ੁਰੂ ਹੋ ਜਾਂਦੇ ਆ, ਨਾਲ ਹੀ ਆਬਾਦੀ ਸ਼ੁਰੂ ਹੋ ਜਾਂਦੀ ਮਰੜ ਪਿੰਡ ਦੀ। ਤੇ ਆ ਲਗਭਗ ਰਾਤ ਰਾਤ ਦੇ ਵਿੱਚ ਹੀ ਇੱਕ ਕਿੱਲਾ ਥਾਂ ਹਿਸਾਬ ਨਾਲ ਢਾਹ ਲਾ ਕੇ ਰੋੜ ਕੇ ਲੈ ਗਿਆ ਦਰਿਆ। ਤੇ ਆ ਸਾਹਮਣੇ ਤੁਸੀਂ ਦਰਖਤ ਵੇਖਦੇ ਪਏ ਜੇ, ਜਿਹੜੇ ਦਰਖਤ ਖੜੇ ਆ, ਇਸੇ ਤਰ੍ਹਾਂ ਹੀ ਲਾਈਨ ਇੱਥੋਂ ਤੱਕ ਲਾਸਟ ਤੱਕ ਇਹਦੇ ਤੋਂ ਵੱਡੇ ਵੱਡੇ ਦਰਖਤਾਂ ਦੀ ਖੜੀ ਸੀ, ਜਿਹੜਾ ਕਿ ਪਾਣੀ ਅੱਗੇ ਵੇਖੋ ਕੋਈ ਜ਼ੋਰ ਨਹੀਂ ਹੁੰਦਾ। ਜਿਵੇਂ ਕਹਿ ਦਿੰਦੇ ਨਾ ਵੀ ਪਾਣੀ 'ਚ ਸਭ ਤੋਂ ਜ਼ਿਆਦਾ ਤਾਕਤ ਆ, ਉਹ ਵਾਕਈ ਪਾਣੀ ਨੇ ਆਪਦੀ ਤਾਕਤ ਵਿਖਾਤੀ ਆ ਵੀ ਜਿਹੜੀ ਮਾਲਕੀ ਜ਼ਮੀਨ ਆ ਉਹਦੇ ਚੋਂ ਵੀ ਜ਼ਮੀਨ ਢਾਹ ਕੇ ਲੈ ਗਿਆ ਦਰਿਆ। ਬਾਕੀ ਅਸੀਂ ਪਰਿਵਾਰਾਂ ਦੇ ਨਾਲ ਆ, ਜਦੋਂ ਵੀ ਕਿਸੇ ਵੀ ਪਰਿਵਾਰ ਨੂੰ, ਕਿਸਾਨ ਪਰਿਵਾਰ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਆਉਂਦੀ ਹੈ, ਅਸੀਂ ਉਹਨਾਂ ਦੇ ਨਾਲ ਡਟ ਕੇ ਖੜਾਂਗੇ। ਕੋਈ ਵੀ ਮਦਦ ਕਰਨ ਦੀ ਲੋੜ ਪੈਂਦੀ, ਹਰ ਮਦਦ ਕਰਾਂਗੇ।
ਬਿਲਕੁਲ, ਲਗਾਤਾਰ ਲਾਲਜੀਤ ਸਿੰਘ ਭੁੱਲਰ, ਅਮਨ ਅਰੋੜਾ ਜੀ ਔਰ
ਹੋਰ ਜੀ ਬਾਬਾ ਜੀ, ਹੋਰ ਬਾਬਾ ਜੀ, ਹੋਰ ਜੀ ਬਾਬਾ ਜੀ, ਆਓ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ ਵਧੀਆ ਮਹਾਰਾਜ।
ਹੋਰ ਜੀ, ਓ ਸਤਿ ਸ਼੍ਰੀ ਅਕਾਲ ਬਾਬਾ ਜੀ।
ਹੋਰ ਰਾਜੀ ਖੁਸ਼ੀ ਜੀ,
ਓ ਬੱਲੇ ਬੱਲੇ ਬੱਲੇ। ਹੋਰ ਬਾਬਾ ਜੀ, ਓ ਬੱਲੇ ਬੱਲੇ ਬੱਲੇ।
ਸਭ ਸੇਵਾ ਤੇ ਹੈ। ਹੋਰ ਠੀਕ ਠਾਕ ਜੀ?
ਹਾਂਜੀ, ਮਿਹਰ ਹੈ ਜੀ, ਮਿਹਰ।
ਚਲੋ।